ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਪੈਂਦੀ ਆ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਵਹਿੜਾਂ, ਇੱਕ ਆ ਕੱਟੀ, ਜਮਾਂਦਰੂ ਬਾਈ ਦੱਸਦਾ ਦੋ ਥਣੀ ਆ, ਦੁੱਲ ਕੱਟੀ ਆ। ਜੇ ਕੋਈ ਦੁੱਲ ਕੱਟੀ ਲੈਣ ਦਾ ਚਾਹਵਾਨ ਹੋਵੇ ਤੇ ਫੋਨ ਲਾ ਲਿਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸ ਜੀ।
ਨਾਮ ਸ਼ਰਨਾ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਫੋਨ ਨੰਬਰ ਦੱਸ ਦੇ।
9985868108।
ਇਹ ਤੋਂ ਹੀ ਕਰ ਸ਼ੁਰੂ।
ਇਹਦੇ ਬਾਈ 10 ਦਿਨ ਪਏ ਆ। ਠੰਡੀ ਠੁੰਡੀ ਬਹੁਤ ਆ। ਦੂਜੇ ਸੂਏ ਸੂਣਾ, 14 ਕਿਲੋ ਦੁੱਧ ਦੀ ਗਰੰਟੀ ਆ।
ਕਿੰਨੇ ਦੀ ਜਾਇਜ਼ ਆਪਾਂ?
ਜਮਾ ਜਾਇਜ਼ 36,000 ਦੀ ਦੇ ਦਿਆਂਗੇ।
10 ਦਿਨ ਪਏ ਆ।
ਹਾਂ, 10 ਦਿਨ ਪਏ, ਠੰਡੀ ਠੁੰਡੀ ਫੁੱਲ ਆ।
ਕੱਢ ਲੈ ਬਾਹਰ ਨੂੰ।
ਹਾਂ।
ਦੋਸਤੋ, 14 ਕਿਲੋ ਦੁੱਧ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਆ, 10 ਦਿਨਾਂ ਦੀ ਕੱਚੀ ਆ, ਦੇ ਦੇਣੀ ਆ ਇਹ 36,000 ਦੀ।
36,000।
36,000 ਚੋਂ ਵੀਰ ਛੋੜ ਕਰ ਦੂਗਾ। ਦੂਜਾ ਸੂਆ, ਵਜਨ ਵਜਨ ਚ ਬਹੁਤ ਆ, ਬਾਕੀ ਤੁਹਾਨੂੰ ਦਿਸ ਹੀ ਰਹੀ ਆ। ਇਸੇ ਨੰਬਰ ਤੇ WhatsApp ਚੱਲਦਾ, ਅਗਲਾ ਵੀਡੀਓ ਕਾਲ ਤੇ ਵੀ ਆਪਦੀ ਤਸੱਲੀ ਕਰ ਸਕਦਾ। ਹਵਾਨੇ ਦੇ ਚਾਰ ਚੁਫੇਰੇ ਵੱਲ ਢਿੱਲਾਂ ਬਹੁਤ ਪਈਆਂ, ਦਿਨ ਵੀ 10 ਪਏ ਆ। ਮੁੱਲ ਵੀ ਫਿਰ ਨਿੱਕਾ ਜਿਹਾ 36,000, 35 36,000 ਦੀ ਅਗਲਾ ਤੋਕੜ ਦਿੰਦਾ। ਤੇ ਦੁੱਧ 14 ਕਿਲੋ ਦੀ ਬਾਈ ਕਹਿੰਦਾ ਗਾਰੰਟੀ। ਦੁੱਧ ਤਾਂ ਯਾਰ 35 36,000 ਲਾਉਣਾ, 36 ਬਾਈ ਕਹਿੰਦਾ ਦੇ ਦੇਣੀ ਆ। 10 ਕਿਲੋ ਦੁੱਧ ਦੇ ਦੇ ਤਾਂ ਵੀ ਜਾਇਜ਼ ਆ। ਤੇ ਬਾਈ ਕਹਿੰਦਾ 14 ਕਿਲੋ ਦੁੱਧ ਦੀ ਗਾਰੰਟੀ ਆ। ਮੋਟੇ ਮੋਟੇ ਥਾਣ ਆ,
ਮੂੰਹ ਹੀ ਸੀਲ ਸੂਲ ਬਹੁਤ, ਜਿਵੇਂ ਮਰਜੀ।
ਸੀਲ ਸਾਊ ਪੂਰੀ ਆ, ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। 2 ਨੰਬਰ ਤੇ ਆ ਜਾ ਨੰਬਰਦਾਰਾ।
2 ਨੰਬਰ ਬਾਈ ਹੈਗੀ ਆ 4 ਮਹੀਨਿਆਂ ਦੀ ਗੱਭਣ ਤੇ ਦੂਜੇ ਸੂਏ ਸੂਣਾ।
ਥਣ ਪਾਸ ਕਰਾ ਦੂ?
ਥਾਣ ਪਾਸ ਕਰਾਉਂਦੀ ਆ।
ਕਿੰਨੇ ਦੀ?
ਇਹ ਦੇ ਦਿਆਂਗੇ ਆਪਾਂ 12,000 ਦੀ, ਜਮਾ ਗਿਫਟ ਹੀ ਆ ਇਹ।
4 ਮਹੀਨਿਆਂ ਦੀ ਗੱਭਣ, ਥਣ ਬਾਈ ਕਹਿੰਦਾ ਪਾਸ ਕਰਾ ਦੂ, ਦੇ ਦੇਣੀ ਆ ਇਹ 12,000 ਦੀ। ਇੱਕ ਨੰਬਰ 36,000 ਦੀ, 2 ਨੰਬਰ 12,000 ਦੀ, ਜਮਾ ਨਿੱਕੇ ਨਿੱਕੇ ਭਾ।
ਇੰਨੇ ਨੇ ਬਾਈ ਵੱਛੀਆਂ ਨਹੀਂ ਦਿੰਦਾ ਕੋਈ।
ਇਹ ਤਾਂ ਗੱਲ ਹੈਗੀ।
ਹੱਥ ਤੇ ਵਧੀਆ ਵੈੜ ਆ।
ਦੋਸਤੋ, ਗੱਲ ਵੀਰ ਦੀ ਵੀ ਸਹੀ ਆ, ਹੌਸਰ ਵੱਛੀਆਂ ਨਹੀਂ ਦਿੰਦਾ ਕੋਈ। 4 ਮਹੀਨਿਆਂ ਦੀ ਗੱਭਣ ਆ, ਪਤਾ ਤਾਂ ਹੈਗਾ ਇਹਨੇ 5 ਮਹੀਨਿਆਂ ਨੂੰ ਸੂ ਪੈਣਾ। 9 ਮਹੀਨੇ ਵੈੜ ਸੂੰਦੀ ਆ, ਗਾਂ ਸੂੰਦੀ ਆ, 10ਵੀਂ ਮਹੀਨੇ ਮੱਝ ਝੋਟੀ ਸੂੰਦੀ ਆ। ਦੇ ਦੇਣੀ ਆ ਕਿ 14,000 ਦੀ, 12,000 ਦੀ।
12 ਦੀ।
4 ਮਹੀਨੇ ਦੀ ਗੱਭਣ, ਅਗਲਾ ਡਾਕਟਰ ਲਿਆਵੇ, ਚੈੱਕ ਕਰਾ ਕੇ ਲੈ ਜੇ। ਥਣ ਬਾਈ ਕਹਿੰਦਾ ਪਾਸ ਕਰਾ ਦੂ। ਇੱਕ ਨੰਬਰ 36,000 ਦੀ, 14 ਕਿਲੋ ਦੁੱਧ ਪਿਆ ਜੂ। 2 ਨੰਬਰ 12,000 ਦੀ, 4 ਮਹੀਨੇ ਦੀ ਗੱਭਣ। 3 ਨੰਬਰ।
3 ਨੰਬਰ ਨੂੰ ਪਹਿਲਾਂ ਨਾ ਵੱਛੀ ਇਹ ਵੀ। 6ਵਾਂ ਮਹੀਨਾ ਲੱਗਾ ਹੋਇਆ ਇਹਨੂੰ।
ਕਿੰਨੇ ਦੀ?
ਇਹ ਦੇ ਦਿਆਂਗੇ ਆਪਾਂ 23,000 ਦੀ, ਮਾਨਤਾਨ ਕਰ ਦਿਆਂਗੇ।
ਲਓ ਜੀ, ਜਮਾਂ ਨਿੱਕੇ ਨਿੱਕੇ ਭਾ, 23,000 ਚੋਂ ਬਾਈ ਕਹਿੰਦਾ ਮਾਣ ਤਾਨ ਕਰ ਦੂੰਗਾ। 6ਵਾਂ ਮਹੀਨਾ ਇਹਨੂੰ ਲੱਗਿਆ ਵਾ, ਪਹਿਲੇ ਸੂਏ ਇਹਨੇ ਸੂਣਾ।
ਛੇਵਾਂ ਮਹੀਨਾ ਇਹਨੂੰ ਲੱਗਿਆ ਵਾ, 23,000। ਯਾਰ ਭਾਅ ਤਾਂ ਜਮਾਂ ਜਾਇਜ਼ ਆ। ਇਹੀ ਪਸ਼ੂ ਕਿਸੇ ਚੰਗੇ ਵਪਾਰੀ ਦੇ ਘਰੇ ਖੜ੍ਹੇ ਹੁੰਦੇ, ਜਿਹੜੇ 5-5, 7-7, 10-10 ਹਜ਼ਾਰ ਨਫਾ ਲੈਂਦੇ ਆ, ਤੇ ਮੁੱਲ ਇਹਨਾਂ ਦੇ ਵੱਧ ਹੋਣੇ ਸੀ। ਆ ਹੁਣ 23,000 ਆ। ਤੇ ਔਸਰ ਵੱਛੀ, ਕੱਲੀ ਫੰਡਰ ਵੱਛੀ ਲੈਣੀ ਹੁੰਦੀ ਨਾ, 20-25 ਹਜ਼ਾਰ ਦੀ ਫੰਡਰ ਵੱਛੀ ਆਉਂਦੀ ਆ। ਨਿੱਕੀਆਂ ਨਿੱਕੀਆਂ ਵੱਛੀਆਂ ਦੇ ਲੋਕੀ 20-20 ਹਜ਼ਾਰ, 22-22 ਹਜ਼ਾਰ ਮੰਗੀ ਜਾਂਦੇ ਆ, ਐਡੀਆਂ ਐਡੀਆਂ ਵੱਛੀਆਂ ਦੇ। ਆ ਜਿਹੜੀ ਆ ਕੱਟੀ ਆ, ਇਹ ਤਾਂ ਫੇਰ ਛੇਵਾਂ ਮਹੀਨਾ ਇਹਨੂੰ ਲੱਗਿਆ ਵਾ, ਗੱਭਣ ਚੈੱਕ ਪਾਸ ਹੈ ਤੇ ਮੁੱਲ ਵੱਛੀਆਂ ਵਾਲਾ 23,000। ਇਹ ਤੇ ਆ ਜਾ।
ਕੱਟੀ ਬਈ ਇਹ ਦੋ ਥਣੀ ਆ ਜਮਾਂਦਰੂ।
ਦੋਲੀ ਆ, ਤੀਜਾ ਥਣ ਚੌਥਾ ਹੈ ਹੀ ਨਹੀਂ।
ਨਾ ਨਿਸ਼ਾਨ ਨਹੀਂ ਇਹਦੀ, ਦੋ ਹੀ ਆ ਇਹਦੀ।
ਕਿੰਨੇ ਦੀ?
ਇਹ ਆਪਾਂ ਦੇ ਦਾਂਗੇ 22,000 ਦੀ।
ਕਿੰਨੀ ਉਮਰ ਹੈ ਇਹਦੀ?
ਇਹਦੀ ਹੈਗੀ ਆ 1 ਸਾਲ ਦੀ ਆ।
1 ਸਾਲ ਦੀ ਉਮਰ, ਰਹਿੰਦੇ ਖੜੀ ਰਹਿੰਦੇ, ਇਹਦਾ ਕਿਹੜਾ ਕੋਈ ਲੇਵਾ ਹੋਣਾ। 22,000 ਦੀ ਦੇ ਦੇਣੀ ਆ, ਜਮਾਂਦਰੂ ਦੋ ਥਣੀ ਦੁੱਲ, ਨਾ ਤੀਜਾ ਥਣ ਆ, ਨਾ ਚੌਥਾ ਥਣ ਆ, ਨਾ ਹੀ ਬਾਈ ਕਹਿੰਦਾ ਕੋਈ ਨਿਸ਼ਾਨ, ਨਾ ਕੋਈ ਫੋਟ ਨਹੀਂ, ਛਾਂਗ ਨਹੀਂ, ਦੋ ਹੀ ਥਣ ਆ ਦੁੱਲ। ਫੋਨ ਨੰਬਰ ਸਕਰੀਨ ਤੇ, ਜੇ ਕੋਈ ਦੁੱਲ ਕੱਟੀ ਲੈਣ ਦਾ ਚਾਹਵਾਨ ਹੋਵੇ ਤੇ ਇਹ ਮਿਲ ਜੂ ਆ 23,000 ਦੀ, 18,000 ਦੀ, 36,000 ਦੀ, ਬਿਲਕੁਲ ਛੋਟੇ ਛੋਟੇ ਭਾਅ। ਐਦੂੰ ਘੱਟ ਮੁੱਲ 'ਚ ਤਾਂ ਫਿਰ ਤੁਹਾਨੂੰ ਵੀ ਪਤਾ ਆਉਂਦਾ ਵੀ ਕੀ ਆ। ਕੱਲੀਆਂ ਔਸਰ ਵੱਛੀਆਂ ਐਡੀਆਂ ਐਡੀਆਂ, ਮੈਂ ਤੁਹਾਨੂੰ ਦੱਸ ਕੇ ਹਟਿਆ, 20-20, 25-25 ਹਜ਼ਾਰ, 22-22 ਹਜ਼ਾਰ, ਐਡੀਆਂ ਐਡੀਆਂ ਵੱਛੀਆਂ ਦਾ ਲੋਕੀ ਮੰਗੀ ਜਾਂਦੇ ਆ। ਇਹ ਤਾਂ ਸਾਰੀਆਂ ਗੱਭਣ ਆ, ਉਹ ਤਾਂ ਵੱਛੀ ਆ, ਨਾਲੇ ਪਾਲਣੀ ਆ, ਪਤਾ ਨਹੀਂ ਗੱਭਣ ਕੱਲ੍ਹ ਨੂੰ ਪਹਿਲੇ ਟੀਕੇ ਤੇ ਹੋਣਾ, ਕਈ ਵਾਰ ਦੋ ਵਾਰੀ ਖਾਲੀ ਵੀ ਰਹਿ ਸਕਦੀ ਆ, ਗੇੜ ਵੀ ਖਾ ਸਕਦੀ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।